ਸੜੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਕ੍ਰਾਸ ਬਾਰਡਰ ਆਰਮਸ ਸਮਗਲਿੰਗ ਜਿਹੜਾ ਨੈਟਵਰਕ ਹੈ ਪਰ ਮੋਡਿਊਲ ਆਬਸਟ ਕੀਤਾ ਗਿਆ ਡਿਸਮੈਂਟਲ ਕੀਤਾ ਗਿਆ ਸਾਰਾ ਨੈਟਵਰਕ ਇਹਦੇ ਚ 6 ਲੋਕ ਗ੍ਰਿਫਤਾਰ ਹੋਏ ਹੈ 6 ਸਫਿਸਿਕੇਟਿਡ ਪਿਸਟਲ ਤੇ 5 ਲੱਖ 75000 ਰੁਪਏ ਹਵਾਲਾ ਦੀ ਮਨੀ ਹੈ ਜਿਹੜੀ ਕਿ ਸਮਗਲਰਸ ਨੂੰ ਕਰਾਸ ਬਾਰਡਰ ਪਰੀਆਂ ਡਰੋਨ ਰਾਹੀਂ ਪੁਸ਼ ਕਰ ਰਹੇ ਸੀ ਕਨਸਾਈਨਮੈਂਟ ਉਹ ਤੋਂ ਵਾਪਸ ਜਾਣਾ ਸੀਗਾ ਇਹਦੇ ਵਿੱਚ ਜਿਹੜੇ ਰਿਕਵਰੀ ਹੈ 6 ਪਿਸਟਲ ਦੀ ਉਹਦੇ ਵਿੱਚ ਇੱਕ ਗਲੌਕ ਹੈਗਾ 9mm ਤਿੰਨ ਹੈਗੇ px5 ਜਿਹੜੇ ਕਿ 30 ਬੋਰ ਦੇ ਨੇ ਇੱਕ ਦੂਸਰਾ 30 ਬੋਰ ਦਾ ਪਿਸਟਲ ਹੈ ਔਰ ਇੱਕ 32 ਬੋਰ ਦਾ ਪਿਸਟਲ ਹੈ ਔਰ ਜਿਹੜੀ ਹਵਾਲਾ ਮਨੀ ਹੈ 575000 ਇਹ ਵੀ ਰਿਕਵਰ ਹੋਈ ਹੈ ਇਹਦੇ ਸਭ ਤੋਂ ਪਹਿਲਾਂ ਗ੍ਰਿਫਤਾਰੀ ਸਾਡੇ CIA ਸਟਾਫ 1 ਦੀ ਟੀਮ ਨੇ ਪ੍ਰਕਾਸ਼ ਸਿੰਘ ਨੂੰ ਫੜਿਆ ਬਾਤਾਰਾ ਸਿੰਘ ਦਾ ਹੈਗਾ ਥਾਣਾ ਖਾਲੜਾ ਚੱਕੀ ਦਾ ਕੰਮ ਹੈ ਇਹਦਾ ਪਿੰਡ ਦੇ ਵਿੱਚ ਇਹ ਤੋਂ ਦੋ ਪਿਸਟਲ ਰਿਕਵਰ ਹੋਏ ਸੀਗੇ ਉਸ ਤੋਂ ਬਾਅਦ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਫਿਰ ਅਜੇ ਵੀਰ ਫੜਿਆ ਗਿਆ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਚੌਕ ਬਾਬਾ ਸਾਹਿਬ ਦਾ ਰਹਿਣ ਵਾਲਾ ਤੇ ਲੈਬ ਟੈਕਨੀਸ਼ੀਅਨ ਦਾ ਕੰਮ ਕਰਦਾ ਹੈ ਕਰਨਬੀਰ ਕਰਨ ਇਹ RAM TEERTH ROAD ਦਾ ਹੈ ਬੇਰੁਜ਼ਗਾਰ ਹੈ ਉਸ ਤੋਂ ਬਾਅਦ ਇਹ ਫੜਿਆ ਗਿਆ ਇਹ ਤੋਂ ਰਿਕਵਰੀ ਹੁੰਦੀ ਹੈ ਸ਼੍ਰੀ ਰਾਮ ਫੜਿਆ ਜਾਂਦਾ ਉਸ ਤੋਂ ਬਾਅਦ RAM TEERTH ROAD ਅੰਮ੍ਰਿਤਸਰ ਦਾ ਰਹਿਣ ਵਾਲਾ ਇਹਦੀ ਵੀ ਆਪਣੀ ਜਿਹੜੀ ਹੈ ਧੋਪੀ ਦਾ ਕੰਮ ਕਰਦਾ ਹੈ ਉਸ ਤੋਂ ਬਾਅਦ ਗੱਲ ਸਾਰੀ ਸਾਫ਼ ਹੁੰਦੀ ਹੈ ਕਿ ਮੈਂ ਪ੍ਰੀਤ ਐਲੀਅਸ ਰੋਹਤ ਇਹ ਪੁਤਲੀ ਘਰ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ ਇਹ ਮੇਨ ਕਿੰਗ ਪਿੰਨ ਸਾਹਮਣੇ ਆਉਂਦਾ ਜਿਹੜਾ ਕਿ ਫੋਰਨ ਬੇਸ ਹੈਂਡਲਰਸ ਆਰ ਇਨ ਟੱਚ ਐ ਤੇ ਬਾਰ ਬਾਰ ਡਰੋਨ ਦੇ ਰਾਹੀਂ ਕਨਸਾਈਨਮੈਂਟਸ ਚਾਹੇ ਵੈਪਨ ਹੈ ਜਾਂ ਔਰ ਦੂਜਾ ਜਿਹੜਾ ਡਰੱਗਸ ਹੈ ਜਾਂ ਇਵਨ ਹਵਾਲਾ ਦਾ ਜਿਹੜਾ ਨੈਟਵਰਕ ਹੈ ਇਹਨੂੰ ਮਹੇਕਪ੍ਰੀ ਤੇਲਿਅਸ ਰੋਹਿਤੀ ਸਾਰਾ ਕਰਦਾ ਪਰ ਸਾਨੂੰ ਇਹ ਵੀ ਇਨਫੋਰਮੇਸ਼ਨ ਮਿਲੀ ਸੀ ਕਿ ਫਰੈਸ਼ ਕਨਸਾਈਨਮੈਂਟ ਦੇ ਕੋਈ ਆਈ ਹੈ ਜਦੋਂ ਮੈਕਟਰੀ ਦੇ ਪਿੱਛੇ ਪੁਲਿਸ ਨੂੰ ਪਤਾ ਲੱਗ ਗਿਆ ਕਿ ਮੈਨੂੰ ਫਾਲੋ ਕਰ ਰਹੀ ਹੈ ਤੇ ਮੈਨੂੰ ਫੜਨਗੇ ਏ ਪੰਜਾਬ ਛੱਡ ਕੇ ਭੱਜ ਗਿਆ ਤੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਇਹਨਾਂ ਨੂੰ ਗੋਆ ਤੋਂ ਗ੍ਰਿਫਤਾਰ ਕੀਤਾ ਉੱਥੋਂ ਜਦੋਂ ਗ੍ਰਿਫਤਾਰ ਕਰਕੇ ਤੇ ਸਾਰੀ ਇਹ ਟੋਟਲ ਰਿਕਵਰੀ ਜਿਹੜੀ 6 ਪਿਸਟਲਜ਼ ਹੀ ਹੋਈ ਉਸ ਤੋਂ ਬਾਅਦ ਦਿਨੇਸ਼ ਕੁਮਾਰ ਜਿਹੜਾ ਆਦਮਪੁਰ ਦਾ ਰਹਿਣ ਵਾਲਾ ਜਲੰਧਰ ਦਾ ਉਹਨੂੰ ਫੜਿਆ ਗਿਆ 5,75,000 ਜਿਹੜੀ ਹਵਾਲਾ ਮਨੀ ਦੇ ਨਾਲ ਜਿਹੜੀ ਕਿ ਵਾਪਸ ਉਹ ਲੈ ਕੇ ਜਾਂਦੇ ਸੀ ਸੋ ਇਸ ਤਰੀਕੇ ਨਾਲ ਜਿਹੜੇ ਜਿਹੜਾ ਨੈਟਵਰਕ ਬਸਟ ਕਰਨ ਨਾਲ ਏਰੀਏ ਦੇ ਵਿੱਚ ਵੱਡਾ ਕ੍ਰਾਈਮ ਵਟਲਿਆ ਔਰ ਜਿਹੜੇ ਸਫਿਸਟੀਕੇਟਡ ਵੈਪਨ ਨੇ ਇਹ ਗੈਂਗਸਟਰ ਉਬਲਿਕ ਟੈਰਰਿਸ ਤੇ ਹੱਥ ਜਾਣ ਤੋਂ ਬਚ ਗਏ ਐ ਕਿਉਂਕਿ ਜਿਹੜਾ ਮਹਿਕਪ੍ਰੀਤ ਨੇ ਆਪਣੀ ਇੰਟਰੋਗੇਸ਼ਨ ਦੱਸਿਆ ਕਿ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਐਪਸ ਬਦਲ ਬਲ ਕੇ ਬਾਹਰਲੇ ਹੈਂਡਲਰਸ ਨਾਲ ਦੀ ਗੱਲਬਾਤ ਚੱਲਦੀ ਰਹਿੰਦੀ ਸੀ ਔਰ ਉਸ ਤੋਂ ਬਾਅਦ ਉਹਨਾਂ ਦੇ ਦਿੱਤੇ ਹੋਏ ਜਗ੍ਹਾ ਤੇ ਸਮਾਨ ਵੀ ਪਹੁੰਚਾਉਂਦਾ ਰਿਹਾ ਔਰ ਅੱਗੇ ਇੰਪੋਰਟੈਂਟ ਜਿਹੜੇ ਬੰਦੇ ਐ ਉਹਨਾਂ ਨੂੰ ਅੱਗੇ ਜਾਣਾ ਸੀਗਾ ਤੋ ਮੈਂ ਸਮਝਦਾ ਵੀ ਜੇ ਸਾਰੇ ਦੇ ਸਾਰੇ 6 ਪਿਸਟਲ ਜੋ ਕਿ ਮੜੇ ਅੰਸਰਾ ਵਾਸਤੇ ਗੈਸੀ ਉਹਨਾਂ ਦੇ ਫੜੇ ਜਾਣਨਾ ਵੱਡਾ ਜਿਹੜਾ ਖਤਰਾ ਟਲਿਆ ਏਰੀਏ ਦਾ ਸੋ ਇਹਦੇ ਸਾਡੀ ਜਿਹੜੀ ਟੀਮ ਹੈ ਡੀసీపీ ਰਵਿੰਦਰਪਾਲ ਸਿੰਘ ਜੀ ਡੀసీపీ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਸਾਡੇ ਏਡੀసీపీ ਸਾਹਿਬ ਹਰਮਿੰਦਰ ਸਿੰਘ ਏਸੀਪੀ ਸਾਹਿਬ ਅਮੋਲਕਦੀਪ ਤੇ ਉਹਨਾਂ ਦੀ ਸਾਰੀ ਟੀਮ ਉਹਨਾਂ ਨੇ ਬਹੁਤ ਵਧੀਆ ਇਹ ਚ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੀਤੀ ਹੈ ਜਿਹੜਾ ਹੁਣ ਅਗਲਾ ਇਹਦੇ ਵਿੱਚ ਹੈਗਾ ਲਿੰਕੇਜਸ ਦਾ ਕੰਮ ਉਹ ਹੋਰ ਵੈਪਨ ਸਾਨੂੰ ਰਿਕਵਰ ਹੋਣ ਦੀ ਆਸ ਹੈ ਇਹਦੇ ਵਿੱਚ ਔਰ ਹਵਾਲਾ ਦਾ ਇਹ ਨੈਟਵਰਕ ਇਹਦਾ ਦੁਆਬੇ ਦੇ ਖੇਤਰ ਦੇ ਵਿੱਚ ਵੀ ਚੱਲ ਰਿਹਾ ਹੈ ਔਰ ਵਾਈਡ ਸਪਰੈਡ ਹੈ ਮਾਝੇ ਚ ਆ ਕੇ ਇਹ ਕੰਮ ਕਰਦੇ ਰਹੇ ਆ ਉਹ ਵੀ ਬੜਾ ਇੰਪੋਰਟੈਂਟ ਹੈ ਔਰ ਜਿਹੜੀ ਦਿਨੇਸ਼ ਕੁਮਾਰ ਦੀ ਪੁੱਛਗਿੱਛੋਂ ਇਹ ਵੀ ਪਤਾ ਲੱਗਿਆ ਕਿ ਜਿਹੜੀਆਂ ਪਰਲੀਆਂ ਹਵਾਲਾ ट्रांजੈਕਸ਼ਨ ਨੇ ਉਹ ਜੰਡੇਆਲਾ ਰਈਆ ਤੇ ਬਿਆਸ ਏਰੀਆ 'ਚ ਨੇ ਕਾਫੀ ਜ਼ਿਆਦਾ ਹਵਾਲਾ ट्रांजੈਕਸ਼ਨਸ ਹੈਂਡਓਵਰ ਕੀਤੀਆਂ ਤੇ ਲਈਆਂ ਉਹਨਾਂ ਤੇ ਵੀ ਅਸੀਂ ਸਾਰਿਆਂ ਤੇ ਕੰਮ ਕਰ ਹੋ ਗਈ ਜੀ ਉਹਨਾਂ ਚੋ ਕਾਫੀ ਹਿੱਸਾ ਸਾਨੂੰ ਮਿਲ ਗਿਆ ਕੁਝ ਰਹਿੰਦਾ ਉਹ ਅਸੀਂ ਫੜ ਲਾਂਗੇ ਜਲਦੀ ਹੈਂਡਲਰ ਵੀ ਪਤਾ ਹੈ ਜੀ ਉਹਨੂੰ ਵੀ ਅਸੀਂ ਨਾਮਜ਼ਦ ਕਰਾਂਗੇ ਅਜੇ ਉਹ ਥੋੜਾ ਹੈ ਉਸ ਤੇ ਕੰਮ ਕਰ ਰਿਹਾ ਹੈ ਆ ਸਾਡੀ ਸੀਆਈਏ 2 ਜਿਹਦੇ ਇੰਚਾਰਜ ਨੇ ਰਵੀ ਕੁਮਾਰ ਤੋਂ ਲੈ ਟੀਮ ਨੇ 1 ਕਿਜੀ ਹਿਰੋਇਨ ਇੱਕ ਮੋਬਾਈਲ ਫੋਨ ਤੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਜਦੀ ਪਛਾਣ ਜਿਹੜੀ ਜਸ਼ਨਦੀਪ ਏਲੀਅਸ ਮਾਡੀ ਹੋਈ ਹੈ ਮਾਨਾਂਵਾਲਾ ਛਾਟੀਵਿੰਡ ਅੰਮ੍ਰਿਤਸਰ ਦਾ ਰਹਿਣ ਵਾਲਾ ਜੋ ਅੰਮ੍ਰਿਤਸਰ ਰੂਰਲ ਚ ਪੈਂਦਾ ਹੈ ਪਰ ਲੇਬਰ ਦਾ ਕੰਮ ਕਰਦਾ ਹੈ तकरीबन 20 ਸਾਲ ਹੋ ਮਾਰਾ ਹੈ ਇਹਦੀ ਪੁਛਗਿੱਛ ਵਿੱਚ ਵੀ ਇਹ ਹੀ ਆਇਆ ਕਿ ਕੋਰੀਅਰ ਦਾ ਕੰਮ ਕਰਦਾ ਔਰ ਬਾਰਡਰ ਤੇ ਕੋਈ ਸਮਗਨਰਜ਼ ਦਾ ਨਾਮ ਇਹਦੇ ਵਿੱਚ ਸਾਹਮਣੇ ਆਇਆ ਜਿਹੜੇ ਉਹਨੂੰ ਅੱਗੇ ਯੂਜ਼ ਕਰਦੇ ਸੀ ਯਾਰ ਥੋੜੇ ਪੈਸਿਆਂ ਦੇ ਲਾਲਚ ਪਿੱਛੇ ਕੰਮ ਕਰਦਾ ਸੀਗਾ ਇਸ ਤੋਂ ਇਲਾਵਾ ਜਿਹੜਾ ਸੀਆਈਏ 3 ਦੇ ਸਾਡੇ ਇੰਚਾਰਜ ਨੇ ਬਲਵਿੰਦਰ ਸਿੰਘ ਉਹਨਾਂ ਨੇ ਵੀ ਦੋ ਪਿਸਟਲ ਤੇ ਦੋ ਲਾਈਵ ਕਾਰਟ੍ਰਿਜਸ ਨਾਲ ਇੱਕ ਬੰਦਾ ਗ੍ਰਿਫਤਾਰ ਕੀਤਾ ਜਿਹਦਾ ਨਾਮ ਹੈਗਾ ਬੌਬੀ ਜੋ ਨੂਰ ਜਮ ਮੂਲੇ ਚਟ ਪੀ ਐਸ ਕੇਟ ਅਫੀਮਾ ਦਾ ਰਹਿਣ ਵਾਲਾ ਔਰ 26 ਸਾਲ ਦੀ ਤੇ ਉਮਰ ਹੈ ਇਹਦੇ ਖਿਲਾਫ ਪਹਿਲਾਂ ਸਨੈਚਿੰਗ ਦਾ ਵੀ ਪਰਚਾ ਦਰਜ ਹੈ ਖਾਲਾ ਗੇਟ ਕੀ ਮਚ ਤੇ ਇਹ ਬੰਦਾ ਵੀ ਜਿਹੜਾ ਇਹ ਪਿਸਤਲ ਜਿਹੜੇ ਆ ਆਰਗਨਾਈਜ਼ ਕ੍ਰਾਈਮਨਲਸ ਦੇ ਨਾ ਵਾਸਤੇ ਇਧਰ ਉਧਰ ਕਰਨ ਦਾ ਵੀ ਕੰਮ ਕਰਦਾ ਸੀ ਔਰ ਇਹਦਾ ਆਪਣੀ ਵੀ ਮਨਛਾ ਸੀ ਕਿ ਮੈਂ ਕਿਸੇ ਨਾ ਕਿਸੇ ਕ੍ਰਾਈਮ ਚ ਸਪੈਸ਼ਲੀ ਸਨੇਚਿੰਗ ਉਬਲੀਕ ਰੋਬਰੀ ਦੇ ਵਿੱਚ ਇਹਨਾਂ ਨੂੰ ਯੂਜ਼ ਕਰਕੇ ਤੇ ਪੈਸੇ ਕਮਾਵਾਂ। ਸੋ ਇਹ ਵੀ ਬੜੀ ਅੱਛੀ ਨਾਲ ਕਾਮਯਾਬੀ ਸਾਡੇ ਸੀਆਈਏ ਦੀ ਜਿਹੜੀ ਸਾਰੇ ਸੁਪਰਵਾਈਜ਼ਨ ਡੀਸੀਪੀ ਸਾਹਿਬ ਤੇ ਏਡੀਸੀਪੀ ਸਾਹਿਬ ਤੇ ਏਸੀਪੀ ਸਾਹਿਬ ਕਰ। ਥੈਂਕ ਯੂ।